ਇਸ ਟਾਈਮ ਤੁਹਾਡੇ?
ਸਾਡੀ ਦੇਖੋ ਜੀ, ਵੀਹ ਮਸ਼ੀਨਾਂ ਸਾਡੇ ਚੱਲ ਰਹੀਆਂ ਆਲਰੇਡੀ, ਚਾਲੀ ਮਰੀਜ਼ਾਂ ਦੀ ਡਾਇਲਸਿਸ ਇੱਥੇ ਹੋ ਰਹੀ ਹੈ।
ਠੀਕ ਹੈ ਜੀ। ਪ੍ਰਾਈਵੇਟ ਹਸਪੀਟਲ 'ਚ ਨਹੀਂ ਹੁੰਦੇ, ਸਾਫ ਸੁਥਰਾ ਏਸੀ ਲੱਗਿਆ ਹੋਇਆ, ਟੀਵੀ ਲੱਗਿਆ, ਹਰੇਕ ਦੇ ਅਲੱਗ-ਅਲੱਗ ਸਕਰੀਨ ਲੱਗੀ ਆ, ਪ੍ਰੋਪਰ ਤਰੀਕੇ ਨਾਲ ਸਾਰਾ ਅਰੇਂਜਮੈਂਟ ਕੀਤਾ। ਕਿੱਦਾਂ ਮੈਨੇਜ ਹੁੰਦਾ ਸਾਰਾ ਸਿਸਟਮ?
ਉਹਨਾਂ ਦਾ ਡਾਇਲਸਿਸ ਸੈਂਟਰ ਮਿਲਾ ਲਓ, ਸਾਡਾ ਮਿਲਾ ਲਓ। ਔਰ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਤੁਹਾਡੇ ਚੈਨਲ ਲਈ ਸਿੰਗਲ ਫਿਲਟਰ ਯੂਜ਼ ਹੁੰਦਾ ਸਾਡੇ ਡਾਇਲਸਿਸ ਸੈਂਟਰ 'ਚ।
ਹੂੰ ਸਿੰਗਲ ਫਿਲਟਰ।
ਹਾਂ, ਸਿੰਗਲ ਫਿਲਟਰ ਤੁਹਾਨੂੰ ਮੈਂ।
ਨੇਕੀ ਦੀ ਹੱਟੀ ਸ਼ੁਰੂ ਕੀਤੀ ਇੱਕ ਲੋਕਡਾਊਨ ਵੇਲੇ ਉਹ ਹੋਇਆ ਸੀਗਾ ਜਦੋਂ ਲੋਕ ਮਾਰਾਮਾਰੀ ਹੋ ਰਹੀ ਸੀ, ਖਾਣ ਨੂੰ ਲੋਕਾਂ ਕੋਲ ਪੈਸੇ ਨਹੀਂ ਸੀਗੇ। ਉਹ ਕਿਵੇਂ ਨੇਕੀ ਦੀ ਹੱਟੀ ਤੋਂ ਤੁਸੀਂ ਅੱਜ ਇੱਕ ਵੱਡਾ ਡਾਇਲਸਿਸ ਸੈਂਟਰ ਆਪਣੇ ਸਹਿਯੋਗੀ ਨਾਲ ਸ਼ੁਰੂ ਕੀਤਾ?
ਪਰਮਾਤਮਾ ਨੇ ਹਰ ਇੱਕ ਧਰਮ ਤੇ ਲੋਕਡਾਊਨ 'ਚ ਚਪੇੜਾਂ ਮਾਰੀਆਂ ਸੀ। ਮੰਦਰ, ਗੁਰਦੁਆਰੇ, ਮਸਜਿਦ, ਚਰਚ ਸਭ ਬੰਦ ਕਰਤੇ ਸੀਗੇ। ਪਰਮਾਤਮਾ ਨੇ ਦਿਖਾਇਆ ਸੀ, ਇਹ ਮਾਨਵ ਇਨਸਾਨ ਤੂੰ ਕੁਛ ਨਹੀਂ ਹੈਗਾ ਮੇਰੇ ਅੱਗੇ।
ਹੂੰ
ਉੱਥੇ ਹਾਲਾਤ ਇਹ ਸੀ, ਲੋਕੀ ਮਰਦੇ ਸੀ, ਤਿਲ ਤਿਲ ਮਰਦੇ ਸੀ, ਨਾ ਦਵਾਈਆਂ ਨੂੰ ਸੀਗਾ, ਨਾ ਰਾਸ਼ਨ ਨੂੰ ਸੀ, ਨਾ ਬੱਚਿਆਂ ਦੇ ਦੁੱਧ ਲਈ ਹੈ।
ਹੂੰ ਹੂੰ
ਸਾਡੀ ਸੰਸਥਾ ਤਾਂ ਕਾਫੀ ਮਤਲਬ ਚਾਰ ਸਾਲ ਉਸ ਤੋਂ ਵੀ ਪਹਿਲਾਂ ਚੱਲਦੀ ਸੀ। ਇਹ ਜਿਹੜਾ ਉਲਝਿਆ, ਇਹ ਇੰਡੀਆ ਲਈ ਮਾੜਾ ਹੈ। ਤੁਹਾਨੂੰ ਮੈਂ ਇੱਕ ਗੱਲ ਦੱਸ ਦੇਵਾਂ, ਆਉਣ ਵਾਲਾ ਹਾਲਾਤ ਇਹੋ ਜਿਹੇ ਹੋਣੇ, ਅਸੀਂ ਧਰਮ ਦਾ ਯੁੱਧ ਲੜਿਆ ਕਰਨਾ। ਕਈ ਤਾਂ ਬਹੁਤ ਵਧੀਆ ਸੇਵਾ ਕਰ ਰਹੇ ਸੀ, ਕਈਆਂ ਨੇ ਇੰਨੇ ਲੁੱਟ ਕੀਤੀ, ਜਿਹੜੇ ਦਸ ਰੁਪਏ ਕਿਲੋ ਵਾਲੀ ਚੀਜ਼ ਸੀ ਵੀਹ ਵੀਹ ਰੁਪਏ ਕਿਲੋ।
ਹੂੰ ਫਾਇਦਾ ਚੱਕਿਆ।
ਹਾਂ, ਉਹਦੇ ਜਿਹੜੇ ਵਾਈਫ ਸੀਗੇ ਚਾਲੀ ਹਜ਼ਾਰ ਦੀ ਨੌਕਰੀ ਸਕੂਲ 'ਚ ਕਰਦੇ ਸੀਗੇ।
ਅੱਛਾ ਜੀ।
ਹਾਲਾਤ ਇਸ ਤਰ੍ਹਾਂ ਸਾਰਾ ਕੁਝ ਵਿਕ ਗਿਆ। ਦੋ ਬੱਚੇ ਨੇ ਇੱਥੇ ਪੜ੍ਹ ਰਹੇ ਨੇ, ਮਾਂ-ਬਾਪ ਬਜ਼ੁਰਗ ਨੇ, ਮੀਆਂ ਬੀਬੀ ਆਪ ਨੇ। ਅਸੀਂ ਇੱਥੇ ਆਸ਼ਰਮ 'ਚ, ਜਿਹੜਾ ਪੱਖੋਵਾਲ ਆਸ਼ਰਮ ਹੈ ਨਿਸ਼ਕਾਮ, ਅਸੀਂ ਉੱਥੇ ਰੱਖਿਆ।
ਹੂੰ
ਮੈਂ ਦੇਖ ਰਿਹਾ, ਮੈਂ ਕਿਸੇ ਦਿਨ ਨੂੰ ਕੁਝ ਨਹੀਂ ਕਹਿਣਾ ਚਾਹ ਰਿਹਾ, ਇਮੋਸ਼ਨਲ ਕਰਕੇ ਰੁਪਈਆ ਬੜਾ ਆ ਰਿਹਾ। ਸਾਡਾ ਸਾਰਾ ਕੰਮ ਪੱਕਿਆਂ 'ਚ ਹੈ, ਆਡਿਟ ਹੁੰਦਾ ਸਾਡਾ।
ਹੂੰ ਪਰ ਹਾਲਾਤ ਜਦੋਂ ਇੱਥੇ ਆ ਕੇ ਦੇਖਿਆ, ਲੋਕ ਤਾਂ ਦੁਖੀ ਬਹੁਤ ਨੇ, ਤੰਗ ਬਹੁਤ ਨੇ ਲੋਕ।
ਦੇਖੋ ਜੀ, ਹਾਲਾਤ ਵੱਧ ਤੋਂ ਬਿਹਤਰ ਹੋ ਗਏ ਸਮਾਜ ਦਾ। ਮੈਂ ਤਾਂ ਪਰਮਾਤਮਾ ਨੂੰ ਕਹਾਂਗਾ, ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਸਾਡੇ ਪੋਲੀਟੀਸ਼ਨਾਂ ਦੇ ਵੀ, ਪਰਮਾਤਮਾ ਇਸ ਤੋਂ ਵਧੀਆ ਤਾਂ ਜਿਹੜੇ ਗਰੀਬ ਤੇ ਮਿਡਲ ਕਲਾਸ ਉਹਨਾਂ ਨੂੰ ਚੱਕ ਹੀ ਲੈ, ਤੂੰ ਹੀ ਚੱਕ ਲੈ।
ਹੂੰ ਓਏ ਹੋਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ ਧੁੰਨਾ। ਅੱਜ ਅਸੀਂ ਆਏ ਹਾਂ ਨਰ ਸੇਵਾ ਨਰਾਇਣ ਸੇਵਾ ਸੁਸਾਇਟੀ ਦੇ ਡਾਇਲਸਿਸ ਸੈਂਟਰ, ਜਿੱਥੇ ਪਤਾ ਲੱਗਦਾ ਵੀ ਧਰਮ ਕੀ ਹੈ, ਧਰਮ ਸਾਨੂੰ ਕੀ ਸਿਖਾਉਂਦਾ ਹੈ, ਉਹ ਇੱਥੇ ਆ ਕੇ ਪਤਾ ਚੱਲਦਾ ਕਿਵੇਂ ਮੈਂਬਰ ਇਕਜੁੱਟ ਹੋ ਕੇ ਆਪ ਲੋਕਾਂ ਦੀ ਸੇਵਾ ਕਰਦੇ ਨੇ, ਲੋੜਵੰਦਾਂ ਦੀ ਮਦਦ ਕਰਦੇ ਨੇ। ਉਹ ਇੱਥੇ ਆ ਕੇ ਪਤਾ ਚੱਲਦਾ ਵੀ ਕਿਵੇਂ ਕਰੋੜਾਂ ਰੁਪਈਆ ਹੱਥੋਂ ਹੱਥ ਚਲੇ ਜਾਂਦਾ, ਕਿਵੇਂ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਸਿਸਟਮ ਚੱਲਦਾ ਹੈ। ਉਹ ਸਾਡੇ ਨਾਲ ਦੀਪਕ ਗਰਗ ਜੀ ਨੇ, ਜਿਹੜੇ ਸਮਾਜ ਸੇਵੀ ਨੇ, ਲੰਬੇ ਸਮੇਂ ਤੋਂ ਸਮਾਜ ਸੇਵਾ ਕਰਦੇ ਆ, ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੁਹਾਨੂੰ ਵੀ, ਸਤਿ ਸ਼੍ਰੀ ਅਕਾਲ ਜੀ।
ਜੀ
ਤੁਹਾਡੇ ਚੈਨਲ ਦੇ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ।
ਜੀ ਗਰਗ ਸਾਹਿਬ, ਸ਼ੁਰੂਆਤ ਇੱਥੋਂ ਕਰਾਂਗੇ। ਤੁਹਾਨੂੰ ਅਸੀਂ ਉਦੋਂ ਤੋਂ ਜਾਣਦੇ ਜਦੋਂ ਤੁਸੀਂ ਤੇਰਾ ਨੇਕੀ ਦੀ ਹੱਟੀ ਸ਼ੁਰੂ ਕੀਤੀ ਸੀ। ਨੇਕੀ ਦੀ ਹੱਟੀ ਸ਼ੁਰੂ ਕੀਤੀ ਇੱਕ ਲੋਕਡਾਊਨ ਵੇਲੇ ਉਹ ਹੋਇਆ ਸੀਗਾ ਜਦੋਂ ਲੋਕ ਮਾਰਾਮਾਰੀ ਹੋ ਰਹੀ ਸੀ, ਖਾਣ ਨੂੰ ਲੋਕਾਂ ਕੋਲ ਪੈਸੇ ਨਹੀਂ ਸੀਗੇ। ਉਹ ਕਿਵੇਂ ਨੇਕੀ ਦੀ ਹੱਟੀ ਤੋਂ ਤੁਸੀਂ ਅੱਜ ਇੱਕ ਵੱਡਾ ਡਾਇਲਸਿਸ ਸੈਂਟਰ ਆਪਣੇ ਸਹਿਯੋਗੀ ਨਾਲ ਸ਼ੁਰੂ ਕੀਤਾ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਓ ਜੀ।
ਦੇਖੋ, ਨੇਕੀ ਦੀ ਹੱਟੀ ਕਿਉਂ ਸ਼ੁਰੂ ਕੀਤੀ? ਬਹੁਤ ਵਧੀਆ ਕੁਐਸਚਨ ਤੁਸੀਂ ਮੈਨੂੰ ਕੀਤਾ ਹੈਗਾ।
ਹੂੰ
ਇਹਦੀ ਸ਼ੁਰੂਆਤ ਲੋਕਡਾਊਨ 'ਚ ਲੋਕਡਾਊਨ 'ਚ ਤੁਹਾਨੂੰ ਪਤਾ ਕਿ ਹਾਲਾਤ ਕਿਸ ਤਰ੍ਹਾਂ ਸੀ, ਨਾ ਕੋਈ ਸਰਕਾਰਾਂ ਪੁੱਛ ਰਿਹਾ ਸੀ, ਧਰਮ ਸਥਲ ਸਾਰੇ ਬੰਦ ਹੋ ਗਏ ਸੀ।
ਹੂੰ
ਇੱਕ ਨਾ ਤੁਹਾਨੂੰ ਇੱਕ ਗੱਲ ਦੱਸਦਾ, ਹੈ ਤਾਂ ਕੂੜੀ ਹੈ, ਸਮਾਜ ਨੂੰ ਵੀ ਇਹ ਗਲਤ ਲੱਗਣੀ ਹੈਗੀ, ਮੈਂ ਤੁਹਾਨੂੰ ਦੱਸਦਾ, ਮੈਂ ਕੂੜੀਆਂ ਗੱਲਾਂ ਕਰਦਾ ਹੈਗਾ, ਕਿਉਂਕਿ ਪਰਮਾਤਮਾ ਨੇ ਹਰ ਇੱਕ ਧਰਮ ਤੇ ਲੋਕਡਾਊਨ 'ਚ ਚਪੇੜਾਂ ਮਾਰੀਆਂ ਸੀ।
ਹੂੰ
ਮੰਦਰ, ਗੁਰਦੁਆਰੇ, ਮਸਜਿਦ, ਚਰਚ ਸਭ ਬੰਦ ਕਰਤੇ ਸੀਗੇ। ਪਰਮਾਤਮਾ ਨੇ ਦਿਖਾਇਆ ਸੀ ਇਹ ਮਾਨਵ ਇਨਸਾਨ ਤੂੰ ਕੁਛ ਨਹੀਂ ਹੈਗਾ ਮੇਰੇ ਅੱਗੇ।
ਹੂੰ
ਆਪਾਂ ਜਿਵੇਂ ਨਾ ਹੁਣ ਪਰਮਾਤਮਾ ਬਣੀ ਫਿਰਦੇ ਹੈਗੇ, ਉਹਨੇ ਉਹ ਚਪੇੜ ਮਾਰੀ ਸੀ, ਆਪਾਂ ਅੱਜ ਤੱਕ ਨਹੀਂ ਸੁਧਰੇ ਹੈਗੇ।
ਹੂੰ
ਜਦੋਂ ਲੋਕਡਾਊਨ ਸੀਗਾ ਥੋੜ੍ਹਾ ਜਿਹਾ ਸੁਧਾਰ ਹੋਇਆ ਸੀ, ਫਿਰ ਅਸੀਂ ਉਹ ਭੇਡ ਚਾਲ 'ਚ ਅਸੀਂ ਆ ਗਏ ਹਾਂ।
ਉਹੀ ਉਹੀ ਕੰਮ ਸ਼ੁਰੂ ਹੋ ਗਿਆ।
ਉਹ ਇਹੋ ਜਿਹੀਆਂ ਸਾਰੀਆਂ ਹੀ ਧਰਮ ਸੰਸਥਾਵਾਂ ਵੀ ਇਸ ਤਰ੍ਹਾਂ ਹੀ ਹੋ ਗਈਆਂ, ਕਿਉਂਕਿ ਉੱਥੇ ਹਾਲਾਤ ਇਹ ਸੀ, ਲੋਕੀ ਮਰਦੇ ਸੀ, ਤਿਲ ਤਿਲ ਮਰਦੇ ਸੀ, ਨਾ ਦਵਾਈਆਂ ਨੂੰ ਸੀਗਾ, ਨਾ ਰਾਸ਼ਨ ਨੂੰ ਸੀ, ਨਾ ਬੱਚਿਆਂ ਦੇ ਦੁੱਧ ਲਈ ਹੈ।
ਹੂੰ ਹੂੰ
ਸਾਡੀ ਸੰਸਥਾ ਤਾਂ ਕਾਫੀ ਮਤਲਬ ਚਾਰ ਸਾਲ ਉਸ ਤੋਂ ਵੀ ਪਹਿਲਾਂ ਚੱਲਦੀ ਸੀ।
ਹੂੰ
ਲੋਕਡਾਊਨ ਨੇ ਸਾਨੂੰ ਉਹ ਜਜ਼ਬਾ ਦਿਖਾਇਆ ਸੀ। ਅਸੀਂ ਇੰਨਾ ਕੁ ਦੇਖੀ ਕਿ ਜ਼ਿੰਦਗੀ ਹੈ ਕੀ।
ਹੂੰ
ਪਰਮਾਤਮਾ ਕਹਿੰਦਾ ਹੈ ਮੈਂ ਤੈਨੂੰ ਜਿਹੜਾ ਬਣਾਇਆ ਮਾਨਵ, ਮਾਨਵਤਾ ਦੀ ਸੇਵਾ ਲਈ ਇਨਸਾਨ ਬਣਾਇਆ।
ਹੂੰ
ਅਸੀਂ ਜਾਤਾਂ ਪਾਤਾਂ 'ਚ ਮਾਰ ਤਾੜ, ਕੋਈ ਹਿੰਦੂ ਦਾ ਗੁਣਗਾਨ, ਕੋਈ ਕਿਸੇ ਦਾ, ਕੋਈ ਸਿੱਖ ਦਾ, ਕੋਈ ਈਸਾਈ ਦਾ, ਕੋਈ ਇਸ ਚੀਜ਼ 'ਚ ਉਲਝ ਗਏ।
ਹੂੰ
ਇਹ ਜਿਹੜਾ ਉਲਝਿਆ ਇਹ ਇੰਡੀਆ ਲਈ ਮਾੜਾ ਹੈ। ਤੁਹਾਨੂੰ ਮੈਂ ਇੱਕ ਗੱਲ ਦੱਸ ਦੇਵਾਂ, ਆਉਣ ਵਾਲਾ ਹਾਲਾਤ ਇਹੋ ਜਿਹੇ ਹੋਣੇ, ਅਸੀਂ ਧਰਮ ਦਾ ਯੁੱਧ ਲੜਿਆ ਕਰਨਾ।
ਹੂੰ
ਲੋਕਡਾਊਨ 'ਚ ਹਾਲਾਤ, ਲੋਕਡਾਊਨ 'ਚ ਇਸ ਤਰ੍ਹਾਂ ਦੇ ਹਾਲਾਤ ਮਾੜੇ ਹੋ ਗਏ ਸੀਗੇ, ਅਸੀਂ ਸਾਰਿਆਂ ਨੇ ਸੋਚਿਆ ਹੈਗਾ ਕਿ ਵੀ ਕਿਵੇਂ ਲੋਕਾਂ ਦੀ ਭੁੱਖ ਮਿਟਾਈ ਜਾਵੇ।
ਹੂੰ
ਜੇ ਤਾਂ ਭੁੱਖ ਤੇ ਦਵਾਈ ਦਾ ਸੀਗਾ ਸਿਸਟਮ, ਅਸੀਂ ਲੋਕਾਂ ਦੇ ਘਰਾਂ 'ਚ ਸੁੱਕਾ ਰਾਸ਼ਨ ਛੇ ਹਜ਼ਾਰ ਲੋਕਾਂ ਦਾ ਰੋਜ਼ ਭੋਜਨ ਬਣਾਉਂਦੇ ਸੀਗੇ, ਫਿਰ ਵੀ ਔਖੇ ਸੀ।
ਜੀ। ਹੂੰ
ਔਰ ਫਿਰ ਤੁਹਾਨੂੰ ਮੈਂ ਦੱਸਦਾ, ਜਿਹੜੀ ਰਾਸ਼ਨ ਦੀ ਲੁੱਟ ਇੰਨੀ ਸੀ, ਕਈ ਤਾਂ ਬਹੁਤ ਵਧੀਆ ਸੇਵਾ ਕਰ ਰਹੇ ਸੀ, ਕਈਆਂ ਨੇ ਇੰਨੀ ਲੁੱਟ ਕੀਤੀ ਜਿਹੜੇ ਦਸ ਰੁਪਏ ਕਿਲੋ ਵਾਲੀ ਚੀਜ਼ ਸੀ ਵੀਹ ਵੀਹ ਰੁਪਏ ਕਿਲੋ।
ਹੂੰ ਫਾਇਦਾ ਚੱਕਿਆ।
ਹਾਂ, ਮੈਂ ਕਹਿੰਦਾ ਵੱਡੇ ਵੱਡੇ, ਮੈਂ ਤੁਹਾਨੂੰ ਦੱਸਦਾ, ਖੰਨੇ ਦੀ ਆਟਾ ਕੰਪਨੀ ਹੈ, ਬੇੜਾ ਗਰਕ ਕੀਤਾ ਉਹਨੇ, ਇੰਨੀ ਵੱਡੀ ਮਿਲ ਹੈ, ਜਿੰਨਾ ਵੀ ਇੱਥੇ ਦਾ ਮਾਲ ਸੀ ਸਭ ਉਸ ਕੰਪਨੀ 'ਚ ਜਾਂਦਾ ਸੀਗਾ।
ਹੂੰ ਆ ਕਰਿਆਨੇ ਵਾਲੇ ਨੇ ਸੌ ਸੌ ਦੀਆਂ, ਤਿੰਨ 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 ਸੌ ਦੀਆਂ ਥੈਲੀਆਂ ਪੰਜ ਪੰਜ ਸੌ ਚ ਵੇਚੀਆਂ।
ਪੰਜ ਪੰਜ ਸੌ 'ਚ ਹਾਲ ਇਹ ਸੀ। ਇਸੇ ਕਰਕੇ ਅਸੀਂ ਨੇਕੀ ਦੀ ਹੱਟੀ ਖੋਲ੍ਹੀ ਹੈ। ਤੁਹਾਨੂੰ ਪਤਾ, ਤੁਸੀਂ ਉੱਧਰ ਵੀ ਮੇਰਾ ਇੰਟਰ ਉਹ ਵਾਧਾ ਵਾਧਾ, ਫਿਰ ਅਸੀਂ ਡਾਇਲਸਿਸ 'ਤੇ ਆ ਗਏ।
ਹੂੰ
ਡਾਇਲਸਿਸ ਲੋਕੀ ਤਿਲ ਤਿਲ ਮਰਦੇ ਸੀਗੇ।
ਓਏ ਹੋਏ।
ਔਰ ਤੁਹਾਨੂੰ ਪਤਾ ਕਿ ਐਜੂਕੇਸ਼ਨ ਦੀ ਅਸੀਂ ਸ਼ੁਰੂ ਤੋਂ ਅੱਜ ਤੋਂ ਤਕਰੀਬਨ ਅੱਠ ਸਾਲ ਤੋਂ ਅਸੀਂ ਸੇਵਾ ਦੇ ਰਹੇ ਹਾਂ। ਮੈਂ ਡਾਇਲਸਿਸ ਦੀ, ਮੈਡੀਸਨ ਦੀ, ਐਜੂਕੇਸ਼ਨ, ਆਹ ਸਾਰਾ ਕੁਝ ਉਪਰਾਲਾ ਸ਼ੁਰੂ ਤੋਂ ਚੱਲ ਰਿਹਾ ਸੀ। ਲੋਕਡਾਊਨ ਨੇ ਤੋੜ ਕੇ ਰੱਖਤਾ ਸੀਗਾ। ਤੁਹਾਨੂੰ ਮੈਂ ਇੱਕ ਗੱਲ ਦੱਸ ਦੇਵਾਂ, ਉਸ ਕਰਕੇ ਅਸੀਂ ਨੇਕੀ ਦੀ ਹੱਟੀ ਖੋਲ੍ਹ ਕੇ ਸਹੀ ਰੇਟ 'ਤੇ ਅਸੀਂ ਰਾਸ਼ਨ ਦਿੱਤਾ।
ਹੂੰ
ਰਾਸ਼ਨ ਦਿੱਤਾ, ਜਦੋਂ ਦੇਖਿਆ ਤਾਂ ਹੌਲੀ ਹੌਲੀ ਕਾਫਲਾ ਵੱਧਦਾ ਗਿਆ, ਮੈਂਬਰ ਵੱਧਦੇ ਗਏ ਹੈਗੇ। ਅਸੀਂ ਸੋਚਿਆ ਯਾਰ ਜਿਹੜਾ ਡਾਇਲਸਿਸ ਵਾਲਾ ਮਰੀਜ਼ ਹੈ ਬਹੱਤਰ ਘੰਟੇ ਬਾਅਦ ਡਾਇਲਸਿਸ ਕਰਾਉਣ ਆਉਂਦਾ ਹੈ, ਕਈ ਅਠਤਾਲੀ ਘੰਟੇ ਬਾਅਦ ਆਉਂਦੇ ਨੇ, ਨਾਲ ਇੱਕ ਬੰਦਾ ਆਉਂਦਾ ਹੈਗਾ।
ਹੂੰ
ਮਹੀਨੇ 'ਚ ਤਕਰੀਬਨ ਇੱਕ ਦੀਆਂ ਅੱਠ ਨਹੀਂ ਤਾਂ ਬਾਰਾਂ ਡਾਇਲਸਿਸ ਹੁੰਦੀਆਂ ਨੇ। ਜਿਹੜਾ ਬੰਦਾ ਬਾਰਾਂ ਡਾਇਲਸਿਸ ਕਰਾਉਣਾ ਆ, ਉਸ ਤੋਂ ਬਾਅਦ ਇੱਕ ਮੈਂਬਰ ਨਾਲ ਹੈ, ਨਾ ਤਾਂ ਕੰਮ ਕਰ ਸਕਦਾ, ਘਰ ਵੀ ਡਿਸਟਰਬ, ਆਪ ਵੀ ਡਿਸਟਰਬ।
ਹੂੰ
ਕਈਆਂ ਦਾ ਹਾਲ ਇਹ ਹੈ, ਮਕਾਨ ਦੁਕਾਨਾਂ ਜਿਹੜੀਆਂ ਵਿਕ ਚੁੱਕੀਆਂ ਨੇ, ਹਾਲਾਤ ਇੱਥੇ ਤੱਕ ਹੈ।
ਹੂੰ
ਮੈਂ ਤੁਹਾਨੂੰ ਕਈਆਂ ਦੀ ਹਿਸਟਰੀ ਦੱਸ ਦਿੰਦਾ, ਤੁਸੀਂ ਥੋੜ੍ਹਾ ਜਿਹਾ ਲੇਟ ਆਏ। ਹੁਣ ਇੱਕ ਕਪੂਰਥਲੇ ਦਾ ਜਿਹੜਾ ਇੱਕ ਹੈ, ਉਹਦੇ ਜਿਹੜੇ ਵਾਈਫ ਸੀਗੇ ਚਾਲੀ ਹਜ਼ਾਰ ਦੀ ਨੌਕਰੀ ਸਕੂਲ 'ਚ ਕਰਦੇ ਸੀਗੇ।
ਅੱਛਾ ਜੀ।
ਹਾਲਾਤ ਇਸ ਤਰ੍ਹਾਂ ਸਾਰਾ ਕੁਝ ਵਿਕ ਗਿਆ। ਦੋ ਬੱਚੇ ਨੇ ਇੱਥੇ ਪੜ੍ਹ ਰਹੇ ਨੇ, ਮਾਂ-ਬਾਪ ਬਜ਼ੁਰਗ ਨੇ, ਮੀਆਂ ਬੀਬੀ ਆਪ ਨੇ। ਅਸੀਂ ਇੱਥੇ ਆਸ਼ਰਮ 'ਚ ਜਿਹੜਾ ਪੱਖੋਵਾਲ ਆਸ਼ਰਮ ਹੈ ਨਿਸ਼ਕਾਮ, ਅਸੀਂ ਉੱਥੇ ਰੱਖਿਆ। ਭੋਜਨ ਵੀ ਹੈ ਫਰੀ, ਡਾਇਲਸਿਸ ਫਰੀ ਹੋ ਰਹੀ, ਦਵਾਈ ਤੱਕ ਉਹਨਾਂ ਦੀ ਫਰੀ ਹੈ। ਤਾਂ ਜਾ ਕੇ ਇਹ ਸੰਸਥਾ ਸਾਡੀ ਹੈਲਪਫੁਲ ਐਨ ਜੀ ਓ ਜਾਨ ਬਚਾ ਰਿਹਾ।
ਡਾਕਟਰ ਸਾਹਿਬ, ਇਸ ਟਾਈਮ ਜੇ ਗੱਲ ਕੀਤੀ ਜਾਵੇ ਡਾਇਲਸਿਸ, ਤੁਹਾਡੇ ਡਾਇਲਸਿਸ ਸੈਂਟਰ ਦੇ ਵਿੱਚ ਮੈਂ ਪਿੱਛੇ ਕੈਮਰਾ ਦੇਖ ਰਹੇ ਹੋਵੋਗੇ ਦਰਸ਼ਕ, ਪਿੱਛੇ ਮਰੀਜ਼ਾਂ ਦਾ ਚੱਲ ਰਿਹਾ ਸਾਰਾ ਟ੍ਰੀਟਮੈਂਟ, ਕਿੰਨੀਆਂ ਮਸ਼ੀਨਾਂ ਲੱਗੀਆਂ ਹੋਈਆਂ ਇਸ ਟਾਈਮ ਤੁਹਾਡੇ?
ਸਾਡੀ ਦੇਖੋ ਜੀ ਵੀਹ ਮਸ਼ੀਨਾਂ ਸਾਡੇ ਚੱਲ ਰਹੀਆਂ ਆਲਰੇਡੀ, ਚਾਲੀ ਮਰੀਜ਼ਾਂ ਦੀ ਡਾਇਲਸਿਸ ਇੱਥੇ ਹੋ ਰਹੀ ਹੈ।
ਠੀਕ ਹੈ ਜੀ। ਹੂੰ
ਤੀਜੀ ਦੀ ਪਰਮਿਸ਼ਨ ਸਾਨੂੰ ਸਰਕਾਰ ਨੇ ਅੱਜ ਜਾਂ ਕੱਲ੍ਹ 'ਚ ਦੇ ਦੇਣੀ ਹੈਗੀ।
ਹਾਂ ਬਿਲਕੁਲ।
ਪੰਦਰਾਂ ਮਸ਼ੀਨਾਂ ਅਸੀਂ ਕੱਲ੍ਹ, ਜਿਹੜੀ ਕੱਲ੍ਹ ਪੰਦਰਾਂ ਮਸ਼ੀਨਾਂ ਵੀ ਪਿਤਾ ਪਰਮੇਸ਼ਵਰ ਨੇ ਸਾਡੇ ਇੱਕ ਮੈਂਬਰ ਨੂੰ ਪਰ ਆਪਣੇ ਰੂਪ 'ਚ ਭੇਜ ਕੇ ਪੰਦਰਾਂ ਮਸ਼ੀਨਾਂ ਦਾ ਆਰਡਰ ਦਵਾਇਆ।
ਹੂੰ ਪੰਦਰਾਂ ਮਸ਼ੀਨਾਂ ਹੋਰ ਲੱਗਣ ਜਾ ਰਹੀਆਂ।
ਪੰਦਰਾਂ ਮਸ਼ੀਨਾਂ ਕੱਲ੍ਹ ਸਾਡੇ ਜਿਹੜੇ ਮੁਕੇਸ਼ ਸਾਹਨੀ ਜੀ ਨੇ, ਸਾਡੇ ਨਰਾਇਣ ਸੇਵਾ ਦੇ ਚੇਅਰਮੈਨ ਸਾਹਿਬ ਇੱਥੇ ਬੈਠੇ ਸੀਗੇ।
ਹੂੰ
ਦੇਖੋ ਆਪਣੀ ਤਾਂ ਸੀਗਾ ਨਾ, ਆਪਣੇ ਕੋਲ ਫੰਡ ਸੀ ਨਾ ਲੈਣਾ ਸੀਗਾ, ਬਸ ਉਹ ਕਹਿੰਦੇ ਕੱਲ੍ਹ ਮੇਰਾ ਬਰਥਡੇ ਸੀ, ਕਹਿੰਦਾ ਅੱਜ ਆਰਡਰ ਅੱਜ ਹੀ ਦੇਣਾ ਸੀ ਉਹਨਾਂ ਨੇ।
ਹੂੰ
ਮੈਂ ਉਹਨਾਂ ਦੇ ਤਾਂ ਮੁਕੇਸ਼ ਸਾਹਨੀ ਜੀ ਦੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਕੱਲ੍ਹ ਅਸੀਂ ਇੱਕ ਕਰੋੜ ਦਸ ਲੱਖ ਰੁਪਏ ਦੀ ਮਸ਼ੀਨਾਂ ਦਾ ਆਰਡਰ ਦਿੱਤਾ ਹੈ, ਗਿਆਰਾਂ ਲੱਖ ਰੁਪਏ ਦਾ ਉਹਨਾਂ ਨੂੰ ਐਡਵਾਂਸ ਚੈੱਕ ਦਿੱਤਾ।
ਡਾਕਟਰ ਸਾਹਿਬ, ਮੈਂ ਦੇਖ ਰਿਹਾ ਵੀ ਐਡੇ ਪ੍ਰਬੰਧ ਤਾਂ ਵੱਡੇ ਪ੍ਰਾਈਵੇਟ ਹਸਪੀਟਲ 'ਚ ਨਹੀਂ ਹੁੰਦੇ। ਸਾਫ ਸੁਥਰਾ ਏਸੀ ਲੱਗਿਆ ਹੋਇਆ, ਟੀਵੀ ਲੱਗਿਆ, ਹਰੇਕ ਦੇ ਅਲੱਗ-ਅਲੱਗ ਸਕਰੀਨ ਲੱਗੀ ਆ, ਪ੍ਰੋਪਰ ਤਰੀਕੇ ਨਾਲ ਸਾਰਾ ਅਰੇਂਜਮੈਂਟ ਕੀਤਾ। ਕਿੱਦਾਂ ਮੈਨੇਜ ਹੁੰਦਾ ਸਾਰਾ ਸਿਸਟਮ ਇਹ ਜੀ?
ਦੇਖੋ ਮੈਨੇਜ ਤਾਂ ਸਾਰਾ ਇਹ ਇਹਦੇ 'ਚ ਧੁੰਨਾ ਜੀ, ਮੈਂ ਤੁਹਾਨੂੰ ਇਹ ਗੱਲ ਦੱਸਦਾ, ਮੇਰੇ ਵਾਹਿਗੁਰੂ ਦਾ ਪਿਤਾ ਪਰਮੇਸ਼ਵਰ ਦਾ ਬਹੁਤ ਵੱਡਾ ਹੱਥ ਹੈ। ਛੇ ਕਰੋੜ ਰੁਪਇਆ ਇਸ ਸੈਂਟਰ ਤੇ ਲੱਗਿਆ। ਸਾਡੇ ਹਾਂ ਗਿਆਰਾਂ ਮਹੀਨੇ ਹੋਏ ਨੇ ਜੀ, ਗਿਆਰਾਂ ਮਹੀਨੇ ਅੱਜ ਅੱਜ ਇਹ ਨਹੀਂ ਸਾਲ ਇੱਕ ਮਹੀਨਾ, ਹਾਂ ਇਹ ਬਾਈ ਬਾਈ ਨੂੰ ਹੋਇਆ ਸੀ ਅਕਤੂਬਰ ਨੂੰ, ਅੱਜ ਇੱਕੀ ਹੈ, ਹਾਲੇ ਗਿਆਰਾਂ ਮਹੀਨੇ ਹੋਏ ਨੇ, ਕੱਲ੍ਹ ਗਿਆਰਾਂ ਮਹੀਨੇ ਹੋਣਗੇ।
ਇੱਕ ਸਾਲ ਦੇ ਵਿੱਚ? ਗਿਆਰਾਂ ਮਹੀਨੇ ਹੋਏ ਹਾਲੇ, ਸਾਲ ਵੀ ਨਹੀਂ ਹੋਇਆ ਹਾਲੇ, ਸਤੰਬਰ ਚੱਲਦਾ ਜੀ। ਹਾਂ ਹਾਂ, ਕੱਲ੍ਹ ਗਿਆਰਾਂ ਮਹੀਨੇ ਹੋਏ। ਹਾਂ,
ਤੁਹਾਨੂੰ ਮੈਂ ਇਹ ਗੱਲ ਦੱਸਦਾ, ਹਾਲਾਤ ਇਸ ਤਰ੍ਹਾਂ ਦੇ ਧੁੰਨਾ ਜੀ, ਸਾਡੇ ਮੈਂਬਰਾਂ ਦਾ ਸਹਿਯੋਗ ਸਭ ਤੋਂ ਵੱਡਾ, ਮੇਰੇ ਵਾਹਿਗੁਰੂ ਦਾ ਪਿਤਾ ਪਰਮੇਸ਼ਵਰ ਦਾ ਨਰਾਇਣ ਦਾ ਬੜਾ ਵੱਡਾ ਸਹਿਯੋਗ ਹੈ। ਦੇਖੋ ਮੈਂ ਤੁਹਾਨੂੰ ਦੱਸਦਾ ਬਾਈ, ਤੁਹਾਡੇ ਚੈਨਲ ਤੋਂ ਮੈਂ ਸਿਰਫ ਦਸ ਪੜ੍ਹਿਆ, ਮੈਂ ਦਸ ਪੜ੍ਹਿਆ ਔਰ ਚੰਗੇ ਚੰਗੇ ਡਾਕਟਰ ਆ ਕੇ ਡਾਇਲਸਿਸ ਸੈਂਟਰ ਨੂੰ ਸਲੂਟ ਕਰਦੇ ਨੇ ਤੁਹਾਨੂੰ ਮੈਂ, ਕਿਉਂਕਿ ਪਰਮਾਤਮਾ ਨੇ ਸਾਡੀ ਮੈਂਬਰਾਂ ਦੀ ਤੇ ਸਾਡੀ ਡਿਊਟੀ ਲਾਈ ਹੈ।
ਅੱਛਾ ਜੀ। ਹੂੰ
ਅਸੀਂ ਉਸ ਮੁਕਾਮ ਤੇ ਸਾਡੇ ਮੈਂਬਰਾਂ ਨੇ ਤੇ ਪਿਤਾ ਪਰਮੇਸ਼ਵਰ ਦਾ ਹੱਥ ਹੈ। ਔਰ ਤੁਹਾਨੂੰ ਤੁਹਾਡੇ ਚੈਨਲ ਨਾਲ ਦਾਅਵੇ ਨਾਲ ਕਹਿ ਰਿਹਾ, ਡੀਐਮਸੀ, ਫੋਰਟਿਸ, ਅਪੋਲੋ, ਉਹਨਾਂ ਦਾ ਡਾਇਲਸਿਸ ਸੈਂਟਰ ਮਿਲਾ ਲਓ, ਸਾਡਾ ਮਿਲਾ ਲਓ। ਔਰ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਤੁਹਾਡੇ ਚੈਨਲ ਆਈ ਸਿੰਗਲ ਫਿਲਟਰ ਯੂਜ਼ ਹੁੰਦਾ ਸਾਡੇ ਡਾਇਲਸਿਸ ਸੈਂਟਰ 'ਚ।
ਹੂੰ ਸਿੰਗਲ ਫਿਲਟਰ ਜੀ।
ਹਾਂ ਸਿੰਗਲ ਫਿਲਟਰ ਤੁਹਾਨੂੰ ਮੈਂ ਦੱਸ ਦੇਵਾਂ। ਹਾਲਾਤ ਇਸ ਤਰ੍ਹਾਂ ਦੇ, ਸੰਸਥਾਵਾਂ ਦੇਖੋ
ਕੋਈ ਦਸ ਪੰਜ ਪੰਜ ਰੁਪਏ ਵੀਹ ਰੁਪਏ ਪਰਚੀ ਕੋਈ?
ਮੈਂ ਕਿਹਾ ਇੱਕ ਰੁਪਿਆ ਵੀ ਨਹੀਂ ਇਸ ਕੰਟੀਨ ਵੀ, ਇੱਕ ਰੁਪਿਆ ਵੀ ਨਹੀਂ।
ਇੱਕ ਰੁਪਈਆ ਵੀ ਨਹੀਂ, ਸਿੱਧਾ ਮਰੀਜ਼ ਆਉਂਦਾ ਤੇ ਆ ਕੇ ਇੱਥੇ ਆਪਣਾ
ਆਹ ਆ ਕੇ ਇੱਥੇ ਇਲਾਜ ਕਰਾਵੇ, ਆਪਣਾ ਆਧਾਰ ਕਾਰਡ ਦੇਵੇ।
ਰਜਿਸਟ੍ਰੇਸ਼ਨ ਕਰਵਾਵੇ,
ਹਾਂ, ਰਜਿਸਟ੍ਰੇਸ਼ਨ ਤਾਂ ਦੇਖੋ ਜ਼ਰੂਰੀ ਹੈ ਨਾ, ਉਹਦਾ ਇੱਕ ਰੁਪਿਆ ਵੀ ਨਹੀਂ ਹੈਗਾ ਜੀ।
ਉਹ ਵੀ ਫ੍ਰੀ ਰਜਿਸਟ੍ਰੇਸ਼ਨ ਕਰਾ। ਹਾਂ,
ਸਾਰੇ ਮੈਂਬਰ ਸਾਡੇ ਸਾਰੇ ਦਾਨੀ ਸੱਜਣ ਆਉਂਦੇ।
ਖਾਣਾ ਪੀਣਾ ਵੀ ਤੁਸੀਂ ਦਿੰਦੇ ਜੇ ਕੋਈ ਰਹਿਣਾ ਹੋਵੇ ਇੱਥੇ।
ਮੈਂ ਕਿਹਾ ਜੀ ਹੁਣ ਜਿਹੜਾ ਰਹਿ ਰਿਹਾ ਸਾਰਾ ਕੁਝ ਅਸੀਂ ਕਰ ਰਹੇ ਹਾਂ ਨਾ ਜੀ, ਅਸੀਂ ਤਾਂ ਤੁਹਾਡੇ ਚੈਨਲ ਰਾਹੀਂ ਕਹਿੰਦੇ ਕੋਈ ਦੂਰ ਹੈਗਾ ਨਾ ਸਾਨੂੰ ਦੱਸੇ।
ਹਾਂ, ਵੈਸੇ ਮੈਨੂੰ ਲੱਗਦਾ ਵੀ ਕੋਈ ਐਨ ਜੀ ਓ ਜਿਹੀ ਹੋਣੀ ਨਹੀਂ ਜਿਹਨੇ ਇੱਕ ਸਾਲ ਦੇ ਵਿੱਚ ਛੇ ਕਰੋੜ ਦਾ ਪ੍ਰੋਜੈਕਟ ਲਾਇਆ ਹੋਵੇ। ਤੇ ਦਾਅਵੇ ਤਾਂ ਵੱਡੇ ਵੱਡੇ ਕੀਤੇ ਜਾਂਦੇ ਆ, ਰੌਲਾ ਬਥੇਰਾ ਪਾਇਆ ਜਾਂਦਾ, ਲੋਕਾਂ ਦੇ ਇਕੱਠ ਕੀਤੇ ਜਾਂਦੇ ਆ, ਸੋਸ਼ਲ ਮੀਡੀਆ ਦਾ ਬੜਾ ਹੋ ਹੱਲਾ। ਤੁਹਾਡੀ ਐਨ ਜੀ ਓ ਇੰਨੀ ਸੋਸ਼ਲ ਮੀਡੀਆ 'ਤੇ ਮਕਬੂਲ ਵੀ ਨਹੀਂ ਹੈਗੀ, ਸੋਸ਼ਲ ਮੀਡੀਆ ਤੁਸੀਂ ਬਹੁਤ ਘੱਟ ਕੰਟੈਂਟ ਪਾਉਂਦੇ ਹੋ, ਫਿਰ ਵੀ ਤੁਸੀਂ ਇਹ ਸਾਰਾ ਮੈਨੇਜ ਕਰਦੇ ਹੋ ਜੀ।
ਦੇਖੋ ਇਸ ਤਰ੍ਹਾਂ ਹਾਲਾਤ ਨਾ ਸਮਾਜ ਦੇ ਮਾੜੇ ਹੋ ਗਏ, ਕਈ ਐਨ ਜੀ ਓ ਬਿਜ਼ਨਸ ਕਰਨਿਆਂ ਨੇ, ਇਮੋਸ਼ਨਲ ਕਰਕੇ ਦਿਖਾਣਗੀਆਂ, ਕੀਤਾ ਕਰਾਇਆ ਕੁਛ ਨਹੀਂ।
ਹੂੰ
ਅਸੀਂ ਗਿਆਰਾਂ ਮਹੀਨੇ 'ਚ ਛੇ ਕਰੋੜ ਰੁਪਏ ਇੱਥੇ ਖਰਚ ਕਰਤਾ, ਇੱਕ ਕਰੋੜ ਦੀ ਕੱਲ ਮਸ਼ੀਨਾਂ ਦਾ ਆਰਡਰ ਦੇ ਦਿੱਤਾ। ਔਰ ਤੁਹਾਨੂੰ ਪਤਾ ਸਾਡੀ ਕੋਈ ਫੂੰ ਫਾਂ ਵੀ ਨਹੀਂ ਹੈਗੀ। ਚਲੋ ਕੋਈ ਚੈਨਲ ਵਾਲਾ ਕਹਿੰਦਾ ਉਹ ਨਾ ਨਹੀਂ ਕਰਦੇ, ਦੇਖੋ ਉਹਨਾਂ ਦਾ ਵੀ ਮਾਨ ਸਤਿਕਾਰ ਸਾਡਾ ਹੋਣਾ।
ਹੂੰ ਬਿਲਕੁਲ।
ਹਾਲਾਤ ਇਸ ਤਰ੍ਹਾਂ ਦੇ ਹੈਗੀ, ਬੜੀ ਐਨ ਜੀ ਓ ਨੇ, ਮੈਂ ਦੇਖ ਰਿਹਾ, ਮੈਂ ਕਿਸੇ ਦਿਨ ਨੂੰ ਕੁਝ ਨਹੀਂ ਕਹਿਣਾ ਚਾਹ ਰਿਹਾ, ਇਮੋਸ਼ਨਲ ਕਰਕੇ ਰੁਪਈਆ ਬੜਾ ਆ ਰਿਹਾ।
ਹੂੰ
ਸਾਡਾ ਸਾਰਾ ਕੰਮ ਪੱਕਿਆਂ 'ਚ ਹੈ, ਆਡਿਟ ਹੁੰਦਾ ਸਾਡਾ, ਇੱਕ ਰੁਪਈਆ ਵੀ ਸਾਡਾ ਬਗੈਰ ਉਸ ਤੋਂ ਨਹੀਂ ਹੈਗਾ।
ਹੂੰ ਹੂੰ
ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ, ਹਾਂ ਸਾਰਾ ਕੰਮ ਪੱਕਿਆਂ 'ਚ ਹੈਗਾ।
ਹੂੰ ਸਾਰਾ
ਔਰ ਤੁਹਾਡੇ ਚੈਨਲ ਰਾਹੀਂ ਵੀ ਸਾਡਾ ਸਰਚ ਕਰੋ, helpful N G O welfare society, Nar Seva Narayan Seva. ਆਓ ਇੱਕ ਵਾਰੀ ਮੈਂ ਤੁਹਾਡੇ ਚੈਨਲ ਰਾਹੀਂ, ਜਿਨ੍ਹਾਂ ਆਹ ਡਾਇਲਸਿਸ ਸੈਂਟਰ ਨਾਰਾਇਣ ਸੇਵਾ ਦਾ ਮੇਰੇ ਵਾਹਿਗੁਰੂ ਦਾ ਨਹੀਂ ਦੇਖਿਆ, ਜੇ ਉਹਨਾਂ ਕਿਤੇ ਵੀ ਧਰਮ ਸਥਲ ਤੇ ਗਿਆ ਮੈਂ ਨਹੀਂ ਸਮਝਦਾ। ਆਹ ਸਭ ਤੋਂ ਵੱਡਾ ਧਰਮ ਸਥਲ ਹੈ ਜਿੱਥੇ ਲੋਕਾਂ ਨੂੰ ਜੀਵਨ ਦਾਨ ਮਿਲ ਰਿਹਾ, ਲੋਕਾਂ ਨੂੰ ਜੀਵਨ ਦਾਨ ਮਿਲਦਾ, ਐਜੂਕੇਸ਼ਨ ਮਿਲ ਰਹੀ ਹੈ, ਬੱਚਿਆਂ ਦੇ ਵਿਆਹ ਹੁੰਦੇ ਨੇ, ਮੈਡੀਕਲ ਦੀ ਸੁਵਿਧਾ ਟੋਟਲ ਜਿੱਤੀ। ਪੰਦਰਾਂ ਹਸਪਤਾਲ ਨਾਲ ਸਾਡਾ ਟਾਈ ਅਪ ਹੈ, ਜਿਸ 'ਚੋਂ D M C, Deep hospital, Deepak heart centre, Guru Nanak, ਇਹੋ ਜਿਹੇ ਪੰਦਰਾਂ ਜਿਹੜੇ ਹੈਗੇ ਸੈਂਟਰ ਜਿਹੜੇ ਕਿ ਸਾਡੀ, ਉਹ ਡਾਕਟਰ ਵੀ ਸਾਡੀ ਸੇਵਾ ਕਰ ਰਹੇ ਨੇ।
ਹੂੰ
ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ, ਡਾਕਟਰ ਜਿੰਨੇ ਵੀ ਹਸਪਤਾਲ ਨੇ ਐਨ ਜੀ ਓ ਦਾ ਕਮਿਸ਼ਨ ਬੰਨੇ ਹੁੰਦੇ ਨੇ, ਔਰ ਸਾਨੂੰ ਡਾਕਟਰ ਤੁਹਾਡੇ ਚੈਨਲ ਆਈ ਅੱਜ ਇਹ ਕਈਆਂ ਨੂੰ ਬਹੁਤ ਬੁਰੀ ਲੱਗਣੀ ਇਹ ਖਬਰ, ਤੁਹਾਨੂੰ ਮੈਂ ਦੱਸਦਾ, ਕਾਫੀ ਕਾਫੀ ਬਹੁਤ ਵਧੀਆ ਵੀ ਹੈਗੇ, ਅਕਸਰ ਇਹ ਮੈਂ ਸੁਣਿਆ ਹੈਗਾ ਕਮਿਸ਼ਨ ਹੁੰਦੇ ਨੇ, ਔਰ ਸਾਡੇ ਡਾਕਟਰ ਆਪਣੇ ਡੋਨੇਟ ਕਰਦੇ ਨੇ ਸਾਨੂੰ ਰੁਪਈਆ।
ਹੂੰ ਹੂੰ
ਹਾਂ ਮੈਂ ਤੁਹਾਨੂੰ ਦੱਸਦਾ, ਡਾਕਟਰ ਬਲਦੀਪ ਸਿੰਘ ਜੀ ਨੇ, ਤੁਹਾਨੂੰ ਮੈਂ ਬਾਏ ਨਾਮ, ਡੀਐਮਸੀ ਦੇ ਵਿਸ਼ਮੋਹਨ ਜੀ ਨੇ, ਹਾਰਟ ਸੈਂਟਰ ਦੀਪਕ ਆਪਣਾ ਕੁਲਵੰਤ ਜੀ ਨੇ, ਔਰ ਤੇਜਮੀਤ ਜੀ ਨੇ, ਇਹੋ ਜਿਹੇ ਅੰਨੇ ਡਾਕਟਰ ਜਿਹੜੇ ਹੈਗੇ ਸਾਨੂੰ ਡੋਨੇਟ ਕਰਦੇ ਨੇ ਫੰਡ, ਸਾਨੂੰ ਇਲਾਜ ਜਿਹੜੇ ਹੈਗੇ ਸਾਡੇ ਮਰੀਜ਼ਾਂ ਦਾ ਬਹੁਤ ਸਹੂਲਤਾਂ ਦਿੰਦੇ ਨੇ।
ਜੀ ਹੂੰ ਜੀ। ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਇੱਕ ਡਾਇਲਸਿਸ 'ਤੇ ਆਮ ਤੌਰ 'ਤੇ ਘੱਟੋ ਘੱਟ ਕਿੰਨਾ ਖਰਚਾ ਆਉਂਦਾ ਵਾ?
ਦੇਖੋ ਜਿਹੜੀ ਸਾਡੀ ਇੱਕ ਡਾਇਲਸਿਸ ਹੈ, ਜਿਹੜੀ ਡਬਲ ਫਿਲਟਰ ਵਾਲੀ ਹੈ, ਜੇ ਬਾਹਰੋਂ ਕਰਾਵੇ, ਬਾਹਰੋਂ ਜੀ ਜਿਹੜੀ ਹੈਗੀ ਇਕੱਲੀ ਡਾਇਲਸਿਸ ਅੱਠ ਸੌ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਹੈਗੀ ਹੈ, ਬੱਤੀ ਸੌ ਰੁਪਏ।
ਨਹੀਂ, ਜੇ ਬਾਹਰੋਂ ਕਰਾਵੇ ਬੰਦਾ ਜੀ ਪੱਚੀ ਸੌ ਤੱਕ, ਘੱਟੋ ਘੱਟ ਅੱਠ ਸੌ ਰੁਪਈਆ ਹੈ।
ਜਿਹੜੀ ਸਾਡੇ ਕੋਲ ਡਬਲ ਫਿਲਟਰ ਮਸ਼ੀਨਾਂ ਨੇ ਜਿਹੜੀ ਫ੍ਰੀ ਸਾਡੇ ਕੋਲ, ਉਹਦੀ ਡਾਇਲਸਿਸ ਘੱਟੋ।
ਹਾਲਾਤ ਕਿਉਂ ਅਜਿਹੇ ਬਣੇ? ਸਰਕਾਰਾਂ ਦੀ ਗੱਲ ਕੀਤੀ ਜਾਵੇ ਬੜੇ ਵੱਡੇ ਦਾਅਵੇ ਹੁੰਦੇ ਆ, ਵਿਸ਼ਵ ਗੁਰੂ ਗੜ੍ਹ ਦੀ ਗੱਲ ਕਰਦੀ ਹੈ ਆ, ਸੂਬਾ ਸਰਕਾਰ ਦੀ ਗੱਲ ਕੀਤੀ ਜਾਵੇ ਕਹਿੰਦੇ ਸਾਡੇ ਵਰਗਾ ਕੋਈ ਸੱਚਾ ਬੰਦਾ ਹੀ ਕੋਈ ਨਹੀਂ ਹੈਗਾ। ਪਰ ਹਾਲਾਤ ਜਦੋਂ ਇੱਥੇ ਆ ਕੇ ਦੇਖਿਆ, ਲੋਕ ਤਾਂ ਦੁਖੀ ਬਹੁਤ ਨੇ, ਤੰਗ ਬਹੁਤ ਨੇ ਲੋਕ।
ਦੇਖੋ ਜੀ, ਹਾਲਾਤ ਵੱਧ ਤੋਂ ਬਿਹਤਰ ਹੋ ਗਏ ਸਮਾਜ ਦਾ। ਮੈਂ ਤਾਂ ਪਰਮਾਤਮਾ ਨੂੰ ਕਹਾਂਗਾ, ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਸਾਡੇ ਪੋਲੀਟੀਸ਼ਨਾਂ ਦੇ ਵੀ, ਪਰਮਾਤਮਾ ਇਸ ਤੋਂ ਵਧੀਆ ਤਾਂ ਜਿਹੜੇ ਗਰੀਬ ਤੇ ਮਿਡਲ ਕਲਾਸ ਉਹਨਾਂ ਨੂੰ ਚੱਕ ਹੀ ਲੈ, ਤੂੰ ਹੀ ਚੱਕ ਲੈ।
ਹੂੰ ਓਏ ਹੋਏ।
ਹਾਲਾਤ ਮੈਂ ਇੱਥੇ ਬੈਠਦਾ, ਮੈਨੂੰ ਪਤਾ ਹੈਗਾ, ਇੱਕ ਬੱਚਾ ਜਿਹੜਾ ਕਿ ਚੌਦਾਂ ਸਾਲ ਦਾ, ਉਹਦੀ ਮਾਂ ਨੇ ਕਿਡਨੀ ਦਿੱਤੀ ਆ, ਹੁਣੀ ਸੱਤਰ ਹਜ਼ਾਰ ਰੁਪਏ ਦਾ ਬਿੱਲ ਮੇਰੇ ਕੋਲ ਬਣ ਕੇ ਆਇਆ।
ਹੂੰ
ਇੱਕ ਕੀ ਕਿੰਨੇ ਆਉਂਦੇ ਨੇ, ਕਿੰਨੇ ਕੁ ਆਉਂਦੇ ਨੇ?
ਹੂੰ
ਮੈਂ ਤੇ ਇਹ ਕਹਾਂਗਾ ਪਰਮਾਤਮਾ ਜਾਂ ਤਾਂ ਦਾਨੀ ਸੱਜਣ ਇੱਥੇ ਜੋੜ ਦੇ, ਨਹੀਂ ਤਾਂ ਤੁਹਾਡੇ ਚੈਨਲ ਰਾਹੀਂ ਸਾਨੂੰ ਹੀ ਚੱਕ ਲੈ। ਇਹ ਦੁਖੀ ਦੁੱਖ ਦੇਖ ਕੇ ਮੈਂ ਆਪ ਦੁਖੀ ਹੋ ਗਿਆ ਹਾਂ, ਬਹੁਤ ਜ਼ਿਆਦਾ ਦੁਖੀ ਹਾਂ। ਧੁੰਨਾ ਜੀ, ਤੁਸੀਂ ਮੇਰੀ ਹਿਸਟਰੀ ਜਾਣਦੇ, ਮੈਂ ਕਿਹੋ ਜਿਹਾ ਇਨਸਾਨ ਸੀ। ਅੱਜ ਮੈਂ ਕਹਿੰਦਾ ਪਰਮਾਤਮਾ ਜ਼ਿਆਦਾ ਇਹੋ ਜਿਹੇ ਹੋਰ ਸੈਂਟਰ ਬਣਾ।
ਹੂੰ
ਲੋਕੀ ਆ ਡਾਇਲਸਿਸ ਵਾਲੇ ਤਿਲ ਤਿਲ ਮਰਦੇ, ਦਵਾਈਆਂ ਇੱਥੇ ਤੱਕ। ਤੁਹਾਨੂੰ ਮੈਂ ਅਸਲੀਅਤ ਅੱਜ ਖੋਲਣ ਲੱਗਿਆ, ਸ਼ਰਮ ਆਊਗੀ ਕਹਿੰਦੇ ਮੈਨੂੰ। ਧਰਮ ਇਸ ਤਰ੍ਹਾਂ ਵੀ ਸੁਣਨਾ ਤੇ ਸਾਡੇ ਪੋਲੀਟੀਸ਼ਨ ਵੀ, ਜਿਹੜੇ ਬੱਚੇ ਨੇ ਡਾਇਲਸਿਸ ਵਾਲੇ ਜਾਂ ਕੋਈ ਬਿਮਾਰ ਬੱਚੇ, ਆਪਣੀ ਇੱਜ਼ਤਾਂ ਵੇਚ ਕੇ ਆਪਣਾ ਬਿੱਲ ਦਿੰਦੇ ਨੇ ਮੈਡੀਕਲ ਦਾ। ਲੱਖ ਲਾਹਨਤਾਂ ਨੇ ਸਾਡੇ ਸਮਾਜ ਤੇ, ਧਾਰਮਿਕ ਸੰਸਥਾਵਾਂ ਤੇ, ਸਮਾਜਿਕ ਸੰਸਥਾਵਾਂ ਤੇ ਲੱਖ ਲਾਹਨਤ ਹੈ। ਕਿਉਂ ਨਹੀਂ ਸਮਾਜਿਕ ਸੰਸਥਾ ਤੇ ਧਾਰਮਿਕ ਸੰਸਥਾ ਚਾਹੁੰਦੀਆਂ ਨੇ ਆਪਣੇ ਮਹੱਲੇ ਦੇ ਜਿੰਨੇ ਵੀ ਕੋਈ ਪੜ੍ਹਨ ਵਾਲਾ ਬੱਚਾ, ਕੋਈ ਦੀਨ ਦੁਖੀ ਹੈ, ਕੋਈ ਮੈਡੀਕਲ ਦੀ, ਉਹ ਕਰਨ, ਸਾਡੇ ਵਰਗਿਆਂ ਦੀ ਲੋੜ ਹੀ ਨਾ ਪਵੇ, ਰੁਪਈਆ ਜੋੜਨ 'ਚ ਲੱਗੇ।
ਹੂੰ
ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ, ਜਿੰਨਾ ਰੁਪਈਆ ਕੇਂਦਰ ਸਰਕਾਰ ਕੋਲ ਨਹੀਂ ਹੈ, ਸਾਡੀ ਧਾਰਮਿਕ ਸੰਸਥਾਵਾਂ ਕੋਲ ਹੈ। ਜੇ ਉਹ ਅੱਜ ਦਿਲ ਖੋਲ ਕੇ ਇਹੋ ਜਿਹੇ ਉਪਰਾਲੇ ਕਰਦੇ ਹਨ ਤੇ ਸਮਾਜ ਤਾਂ ਇਹ ਬਹੁਤ ਵਧੀਆ ਬਣ ਜਾਵੇ।
ਹੈਗਾ, ਬਿਲਕੁਲ ਸਹੀ ਹੈ।
ਸਾਨੂੰ ਸਰਕਾਰਾਂ ਦੀ ਲੋੜ ਨਹੀਂ।
ਹੂੰ
ਸਰਕਾਰਾਂ ਦਾ ਹਾਲ ਕੀ ਹੈ? ਜਾਤਾਂ ਪਾਤਾਂ ਤੇ ਲੜਾਈ ਜਾ ਰਹੇ। ਹਾਲ ਇਹ ਹੋਣਾ, ਗ੍ਰਹਿ ਯੁੱਧ ਹੋ ਜਾਣਾ।
ਹੂੰ
ਲੋਕੀ ਹਿੰਦੂ ਦੀ, ਸਿੱਖ ਦੀ, ਮੁਸਲਮਾਨਾਂ ਦੀ, ਈਸਾਈ ਦੀ, ਹਾਲਾਤ ਇਹ ਨੇ, ਕਿਸੇ ਨੂੰ ਹਿੰਦੂਆਂ ਨੂੰ ਕਿਸੇ ਨੂੰ ਬਚਾਣਾ ਕੋਈ ਨਹੀਂ ਕਿਸੇ ਨੇ, ਵੱਧ ਤੋਂ ਬਿਹਤਰ ਹੋ ਜਾਣਾ ਹਾਲ।
ਹੂੰ ਆਪਸ ਦੇ ਵਿੱਚ।
ਫੇਰ ਇੱਕ ਸੁਣ ਲਓ ਮੇਰੀ ਗੱਲ ਸੁਣ, ਪਿਛੋਕੜ ਜਾਣੋ।
ਹੂੰ
ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਕੌਮ ਦੀ ਸਥਾਪਨਾ ਕਿਉਂ ਕੀਤੀ ਸੀ?
ਹੂੰ ਹੂੰ
ਕਿਉਂਕਿ ਅਸੀਂ ਡਰਪੋਕ ਸੀਗੇ। ਸਿੱਖ ਕੌਮ ਸਾਡੇ ਵੱਡੇ ਭਰਾ ਨੇ।
ਹੂੰ
ਆ ਤੁਹਾਨੂੰ ਮੈਂ ਚੈਨਲ ਰਾਹੀਂ ਕਹਿਣਾ, ਕਿਉਂਕਿ ਕਈਆਂ ਨੇ ਮੇਰੇ ਤੇ ਕਮੈਂਟ ਵੀ ਗਲਤ ਦੱਸਣੇ ਨੇ, ਆਉਣ ਵਾਲਾ ਟਾਈਮ 'ਚ ਫਿਰ ਸਿੱਖ ਕੌਮ ਸਾਡੇ ਵੱਡੇ ਭਰਾ ਹਿੰਦੂਆਂ ਨੂੰ ਬਚਾਊਗੀ।
ਹੂੰ
ਹਾਲਾਤ ਵੱਧ ਤੋਂ ਬਿਹਤਰ ਹੋ ਗਏ ਦੇਸ਼ ਦੇ।
ਹੂੰ
ਹਿੰਦੂ ਹਿੰਦੂ ਜਦ ਖਾਣ ਨੂੰ ਨਹੀਂ ਰਹੂਗਾ, ਪਹਿਨਣ ਨੂੰ ਨਹੀਂ ਰਹੂਗਾ, ਹਿੰਦੀ ਕੀ ਕਰੂਗਾ? ਹਿੰਦੂ ਕੀ ਕਰੂਗਾ?
ਜੀ ਜੀ।
ਹਿੰਦੂ ਕੁਛ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਹਿੰਦੂ ਆਪਸ 'ਚ ਲੜ ਸਕਦਾ, ਇੱਕ ਦੂਸਰੇ ਲੱਤਾਂ ਖਿੱਚ ਸਕਦਾ। ਅੱਜ ਸਿੱਖ ਕੌਮ ਫਿਰ ਵੱਡਾ ਭਰਾ ਸਾਡੇ ਕੰਮ ਆਊਗਾ। ਮੈਂ ਤਾਂ ਹੀ ਕਹਿ ਰਿਹਾ ਸਮਾਜ ਨੂੰ, ਹਿੰਦੂ ਸਿੱਖ ਇੱਕ ਹੈ, ਉਹ ਸਾਡੇ ਵੱਡੇ ਭਰਾ ਨੇ।
ਹੂੰ
ਪਿਛੋਕੜ ਦੇਖ ਲਓ। ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ, ਹਿਸਟਰੀਆਂ ਤਰੋੜ ਮਰੋੜ ਕੇ ਪੇਸ਼ ਕੀਤੀਆਂ ਜਾਂਦੀਆਂ ਨੇ।
ਕੀਤੇ ਜਾ ਰਹੀਆਂ।
ਬਾਲ ਦਿਵਸ ਮਨਾਇਆ ਜਾਂਦਾ ਹੈ, ਕਹਿੰਦੇ ਜੀ ਬਾਲ ਦਿਵਸ ਆਪਣਾ ਜੋ ਕੀ ਨਾਂ ਜਵਾਹਰ ਲਾਲ ਜੀ ਸੀਗੇ, ਉਹਨਾਂ ਦੇ ਉਹਦੇ 'ਚ ਹੈ, ਉਹਨਾਂ ਹਿਸਟਰੀ 'ਚ ਲਿਖਿਆ।
ਹੂੰ ਜਵਾਹਰ ਨਹਿਰੂ, ਚਾਚਾ ਨਹਿਰੂ ਨਾਮ ਤੇ ਕਹਿੰਦੇ ਸੀਗੇ। ਹੂੰ
ਕਿਉਂ ਨਹੀਂ ਜਵਾ ਆਪਣਾ ਬਾਲ ਦਿਵਸ ਸਾਡੇ ਗੁਰੂ ਗੋਬਿੰਦ ਸਿੰਘ ਦੇ ਚਾਰ ਬੱਚੇ ਜਿਹੜੇ ਸ਼ਹੀਦੀ ਦਿੱਤੇ ਆ, ਉਹਨਾਂ ਨੇ ਤੇ ਕਿਉਂ ਨਹੀਂ ਮਨਾਇਆ? ਤੁਸੀਂ ਜਵਾਬ ਦੇ ਸਕਦੇ ਮੈਨੂੰ?
ਹੂੰ ਨਹੀਂ, ਸਰਕਾਰ ਹੁਣ ਸ਼ੁਰੂ ਕੀਤਾ ਸਰਕਾਰ ਨੇ।
ਦੇਵੇ ਸਮਾਜ ਜਵਾਬ ਦੇਵੇ, ਕਿੱਥੇ ਖੜੇ ਨੇ? ਹੁਣ ਕੀਤਾ ਨਾ, ਪਹਿਲਾਂ ਕਿੱਥੇ ਕੀਤਾ ਸੀ?
ਹੂੰ ਹੂੰ ਜੀ।
ਹੁਣ ਕੀਤਾ। ਆਜ਼ਾਦੀ ਦਾ ਕਿੰਨਾ ਟਾਈਮ ਹੋ ਗਿਆ, ਜਦ ਆਪਾਂ ਕਿੱਥੇ ਸੁੱਤੇ ਪਏ ਸੀ?
ਹੂੰ
ਜੇ ਆਪਾਂ ਗੁਰੂ ਗੋਬਿੰਦ ਸਿੰਘ ਦੇ ਚਾਰ ਬੱਚੇ ਸ਼ਹੀਦ ਹੋਏ, ਜੇ ਆਪਾਂ ਬੱਚਿਆਂ ਨੂੰ ਪੜ੍ਹਾਵਾਂਗੇ ਤਾਂ ਉਹ ਜਜ਼ਬਾ ਆਊਗਾ ਧਰਮ ਨੂੰ ਬਚਾਉਣ ਦਾ, ਕਰਮ ਨੂੰ ਬਚਾਉਣ ਦਾ।
ਹੂੰ
ਕਰਮ ਕਿੱਥੋਂ ਸਿੱਖਦਾ ਬੱਚਾ?
ਜੀ ਬਿਲਕੁਲ।
ਕਰਮ ਇੱਥੋਂ ਹੀ ਸਿੱਖਦਾ ਨਾ। ਚਾਰ ਸਾਹਿਬਜ਼ਾਦਿਆਂ ਨੇ ਧਰਮ ਨੂੰ ਬਚਾਉਣ ਲਈ, ਕਰਮ ਨੂੰ ਬਚਾਉਣ ਲਈ ਆਪਣੀ ਕੁਰਬਾਨੀ, ਪੂਰਾ ਸਰਵੰਸ ਵਾਰਿਆ ਗੁਰੂ ਗੋਬਿੰਦ ਸਿੰਘ ਜੀ ਨੇ। ਅੱਜ ਕਿੱਥੇ ਖੜੇ? ਕਿਉਂ ਨਹੀਂ ਹਿਸਟਰੀ 'ਚ ਲਿਆਇਆ? ਕਿਉਂ ਨਹੀਂ ਉਹ ਸਬਜੈਕਟ ਲਿਆਇਆ ਗਿਆ? ਕਿਉਂ ਨਹੀਂ ਬਾਲ ਦਿਵਸ? ਸਿਰਫ ਬਾਲ ਦਿਵਸ ਚਾਚਾ ਨਹਿਰੂ, ਠੀਕ ਹੈ, ਚਾਚਾ ਨਹਿਰੂ ਜੀ ਨੇ ਵਧੀਆ ਕੰਮ ਕੀਤੇ ਹੋਣਗੇ, ਜਿਨ੍ਹਾਂ ਨੇ ਕੁਰਬਾਨੀ ਦਿੱਤੀ ਬੱਚਿਆਂ ਨੇ ਬਾਲ ਦਿਵਸ ਉਹਨਾਂ ਦੇ ਰੂਪ 'ਚ।
ਹੂੰ
ਅਸੀਂ ਤਾਂ ਚਾਰ ਸਾਲ ਤੋਂ ਬਾਲ ਦਿਵਸ ਮਨਾ ਰਹੇ ਹਾਂ ਸਾਹਿਬਜ਼ਾਦੇ।
ਗਰਗ ਸਾਹਿਬ ਗਰਗ ਸਾਹਿਬ ਜੇ ਡਾਇਲਸਿਸ ਸੈਂਟਰ ਤੋਂ ਇਲਾਵਾ ਹੋਰ ਕੀ ਕੀ ਤੁਸੀਂ ਦੱਸਦੇ ਸੀ ਪਹਿਲਾਂ, ਕੋਈ ਸਟੱਡੀ ਵਾਸਤੇ ਵੀ ਤਿੰਨ ਤਿੰਨ ਚਾਰ ਬੱਚੇ ਜਿਹੜੇ ਹਾਈ ਐਜੂਕੇਸ਼ਨ ਜਿਹੜੀ ਆ ਉਹ ਪ੍ਰਾਪਤ ਕਰ ਰਹੇ ਆ?
ਦੇਖੋ, ਤੁਹਾਨੂੰ ਮੈਂ ਦੱਸ ਦਵਾਂ, ਜਿਹੜੇ ਬੱਚੇ ਨੇ, ਤਿੰਨ ਬੱਚੇ ਸਾਡੇ ਸੀਏ ਕਰ ਰਹੇ, ਇੱਕ ਮਈ 'ਚ ਇੱਕ ਬੱਚਾ ਸੀਏ ਬਣ ਕੇ ਤਿਆਰ ਹੋ ਜਾਊਗਾ।
ਆ ਮਈ ਚ ਨੈਕਸਟ ਅਗਲੇ ਸਾਲ।
ਆ ਮਈ 'ਚ, ਅਗਲੀ ਆ ਅਗਲੇ ਸਾਲ ਮਈ 'ਚ।
ਹੂੰ
ਉਸ ਬੱਚੇ ਨੂੰ ਪਲੱਸ ਟੂ ਤੋਂ ਲੈ ਕੇ ਟੋਪਰ ਰਿਹਾ ਅੱਜ ਤੱਕ। ਇੱਕ ਬੱਚੀ ਆਈਪੀਐਸ ਕਰੂਗੀ, ਇੱਕ ਬੱਚੀ ਡਾਕਟਰੀ ਕਰ ਰਹੀ ਹੈ, ਪੈਂਤੀ ਛੱਤੀ ਬੱਚੇ ਜਿਹੜੇ ਕੀ ਹੈ ਡਿਗਰੀਆਂ ਕਰ ਰਹੇ ਨੇ, ਕੋਈ ਕਿਸ ਤਰ੍ਹਾਂ, ਕੋਈ ਇੱਕ ਸੌ ਪੱਚੀ ਬੱਚਾ ਪੜ੍ਹ ਰਿਹਾ ਹੈਗਾ।
ਹੂੰ
ਚਾਰ ਪੰਜ ਲੱਖ ਰੁਪਇਆ ਜਿਹੜੀ ਕਿ ਹਰ ਮਹੀਨੇ ਫੀਸਾਂ ਜਾਂਦੀਆਂ ਨੇ।
ਹੂੰ
ਕਈ ਸਾਡੇ ਜੀ ਸਾਡੇ ਜਿਹੜੇ ਮੈਂਬਰ ਨੇ ਉਹ ਸਾਡਾ ਸਹਿਯੋਗ ਦੇ ਰਹੇ ਨੇ ਤਾਂ ਚੱਲ ਰਹੇ ਨੇ।
ਹੂੰ
ਮੈਂ ਤੁਹਾਨੂੰ ਦੱਸਾਂਗਾ ਕਿਉਂਕਿ ਮੇਰੇ ਸਾਹਮਣੇ ਵੀ ਇੱਕ ਮੈਂਬਰ ਬੈਠੇ ਨੇ ਇੱਥੇ।
ਤੁਸੀਂ ਕਿਉਂ ਨਹੀਂ ਅੱਡਾ ਲਾ ਕੇ ਬਹਿ ਜਾਂਦੇ ਬਾਹਰ ਵੀ ਆ ਜਾਓ ਯਾਰ, ਇੱਥੇ ਆ ਫਲਾਨਾ ਬੈਠਾ, ਫਲਾਨਾ ਬੈਠਾ?
ਹਾਂ, ਨਹੀਂ, ਸਾਨੂੰ ਤਾਂ ਪਰਮਾਤਮਾ ਦੇ ਰਿਹਾ। ਮੈਂ ਤੁਹਾਨੂੰ ਦੱਸਦਾ, ਸਾਡੇ ਸਾਹਮਣੇ ਹੁਣੀ ਮੈਂਬਰ ਇੱਥੇ ਬੈਠੇ।
ਹਾਂ ਹਾਂ, ਇੱਕ ਸਵਾਲ ਹੋਰ ਹੈ ਗਰਗ ਸਾਹਿਬ, ਮੈਂ ਦੇਖਿਆ ਕਈ ਕਈ ਐਨ ਜੀ ਓਜ਼ ਵਾਲੇ ਨੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਨਾ ਸਾਡੇ ਅੱਗੇ ਅਧਿਕਾਰ ਹੈ, ਪਰ ਮੈਂ ਇੱਕ ਸਵਾਲ ਜ਼ਰੂਰ ਕਰੂੰਗਾ। ਉੱਥੇ ਵੱਡੇ ਵੱਡੇ ਐਕਟਰ ਵੀ ਆਉਂਦੇ ਨੇ, ਵੱਡੇ ਵੱਡੇ ਪੋਲੀਟੀਸ਼ੀਅਨ ਵੀ ਆਉਂਦੇ, ਮਤਲਬ ਵੱਡੇ ਵੱਡੇ ਸੈਲੀਬ੍ਰਿਟੀ ਵੀ ਆਉਂਦੇ ਨੇ। ਤੁਹਾਡੇ ਕੋਲ ਨਹੀਂ ਇੱਥੇ ਕੋਈ ਆਉਂਦਾ ਹੈਗਾ ਵੀ ਯਾਰ ਆਹ ਤਾਂ ਇਦੋਂ ਵੱਡਾ ਓਪਨਲੀ ਚੱਲਦਾ ਪਿਆ, ਇੱਥੇ ਕੋਈ ਰਸੀਦ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਸਿੱਧਾ ਅੰਦਰ ਜਾਂਦਾ ਮਰੀਜ਼, ਆਪਣਾ ਡਾਇਲਸਿਸ ਕਰਾ ਕੇ ਬਾਹਰ ਚਲੇ ਜਾਂਦਾ?
ਤੁਹਾਨੂੰ ਮੈਂ ਦੱਸਦਾ, ਸਿਰਫ ਇਹ ਸੋਸੇਬਾਜ਼ੀਆਂ ਨੇ ਜਿਹੜੇ ਐਕਟਰ ਆਪਣੇ ਆਪ ਨੂੰ ਚਮਕਾਉਣ ਆਉਂਦੇ।
ਹੂੰ
ਮੈਂ ਉਹਨੂੰ ਐਕਟਰ ਨੂੰ ਕਹਿੰਦਾ ਇੱਥੇ ਆਓ, ਤੁਹਾਨੂੰ ਦਿਖਾਉਂਦੇ ਜੀਵਨ ਕੀ ਹੈ, ਸੇਵਾ ਕੀ ਹੈ।
ਹੂੰ ਹੂੰ ਹੂੰ
ਤੁਹਾਡੇ ਚੈਨਲ ਤੋਂ ਮਾਧਿਅਮ ਰਾਹੀਂ ਜਿਹੜੀ ਵੀ ਐਕਟਰ ਜਿੱਥੇ ਵੀ ਜਾਂਦੇ, ਮੈਨੂੰ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ, ਇੱਥੇ ਆਣ, ਤੁਹਾਨੂੰ ਦਿਖਾਵਾਂਗੇ ਇਨਸਾਨੀਅਤ ਕੀ ਹੈ।
ਹੂੰ ਹੂੰ ਜੀ ਹੂੰ
ਆਣ ਇੱਥੇ ਦੇਣ ਫੰਡ। ਜੇ ਇੰਨੇ ਅਮੀਰ ਹੈ ਨਾ, ਉਹ ਸਿਰਫ ਆਪਣੇ ਆਪ ਨੂੰ ਆਪਣੀ ਵਾਹਵਾਹੀ ਕਰਾਉਣ ਨੂੰ।
ਹੂੰ
ਤੁਹਾਨੂੰ ਮੈਂ ਸਿਰਫ ਉਹ ਸੋਸੇਬਾਜ਼ੀ ਹੈ, ਮੈਂ ਉਸ ਚੀਜ਼ ਨਹੀਂ ਰਫੜੇ 'ਚ ਪੈਣਾ ਚਾਹੁੰਦਾ ਹੈਗਾ।
ਹੂੰ ਹੂੰ ਜੀਵਨ ਕੀ
ਇੱਥੇ ਆਣ ਦਿਖਾਣੇ ਜੀਵਨ ਕੀ ਹੈ। ਕੋਈ ਅਮੀਰ ਹੈ, ਠੀਕ ਹੈ ਨਾ, ਅਮੀਰ ਉਹ ਗਿਣਿਆ ਜਾਊਗਾ ਇੱਥੇ ਆ ਕੇ ਲੋਕਾਂ ਨੂੰ ਡਾਇਲਸਿਸ ਵਾਲੇ ਮਰੀਜ਼ਾਂ ਨੂੰ ਜੀਵਨ ਦਾਨ ਦੇਵੇ। ਪਰਮਾਤਮਾ ਨੇ ਤੁਹਾਨੂੰ ਜੇ ਰੁਪਈਆ ਦਿੱਤਾ ਹੈ ਨਾ, ਰੁਪਈਆ ਬਥੇਰੇ ਲੋਕਾਂ ਨੂੰ ਦਿੱਤਾ, ਇਹੋ ਜਿਹੇ ਜਜ਼ਬੇ, ਇਹੋ ਜਿਹਾ ਜਜ਼ਬਾ ਦਿਖਾਓ।
ਹੂੰ
ਅਮੀਰੀ ਦਿਖਾਣੀ, ਆਓ ਮੇਰੇ ਕੋਲ।
ਹੂੰ
ਬਾਈ ਚੈਨਲ ਨਾਲ ਤੁਹਾਡੇ ਨਾਲ ਬਿਲਕੁਲ ਮੈਂ ਇਹ ਦੱਸ ਰਿਹਾ ਹੈਗਾ, ਜਿਹਨੇ ਅਮੀਰੀ ਦਿਖਾਣੀ, ਕੋਈ ਵੱਡੇ ਵੱਡੇ ਸੈਲੇ ਇੱਥੇ ਆਉਣ, ਫਿਰ ਇੱਥੇ ਸੇਵਾ ਕਰਕੇ ਜਾਣ, ਮੈਂ ਉਹਨਾਂ ਨੂੰ ਫਿਰ ਸਲੂਟ ਕਰਾਂਗਾ।
ਹੂੰ
ਦਿਖਾਵਾ ਨਹੀਂ ਇੱਥੇ, ਇੱਥੇ ਸੇਵਾ ਹੈ, ਕਰਮ ਹੈ ਇੱਥੇ।
ਜੀ, ਅਖੀਰ ਦੇ ਵਿੱਚ ਕੀ ਅਪੀਲ ਕਰੋਗੇ ਦਾਨੀ ਸੱਜਣਾਂ ਨੂੰ, ਕਿਉਂਕਿ ਬਹੁਤ ਲੋੜਾਂ ਹੁੰਦੀਆਂ ਨੇ ਐਨ ਜੀ ਓ ਨੂੰ?
ਦੇਖੋ ਮੇਰੇ ਦੋਸਤੋ, ਸਾਡਾ ਜਿਹੜਾ dialysis centre helpful N G O welfare society ਦਾ, ਤੁਸੀਂ ਇੱਕ ਪਹਿਲੀ ਗੱਲ ਤਾਂ ਇੱਥੇ ਆ ਕੇ ਦੇਖੋ ਲੋਕਾਂ ਨੂੰ ਕਿਵੇਂ ਜੀਵਨ ਦਾਨ ਮਿਲ ਰਿਹਾ। ਇਕੱਲੇ ਇਹ ਨਹੀਂ ਹੈ ਕਿੰਨੇ ਮਰੀਜ਼ ਸਾਡੇ ਬਾਹਰ ਹੈ, ਦਵਾਈਆਂ ਲੈ ਰਹੇ, ਐਜੂਕੇਸ਼ਨ ਲੈ ਰਹੇ।